ਓਹੋ ਅੱਛਾ ਤੋ ਲੈ ਲੈ ਹੱਥ ਘੜੀ ਪਿੱਛੇ ਕਰ ਪਾਜੀ ਨਾਲ ਬਰਾਬਰ ਤੇ ਆਓ ਨਾਲੇ ਅੱਗੇ ਕਿੱਲੇ ਇਹ ਬਾਸ ਆਓ ਪਾਜੀ ਆ ਤੁਰਿਓ बोलली होली होलिया होली होली नंगो नंगो ਸਰਕਰੇ ਚੋਟੂ ਜੀ ਇੱਕ ਮਿੰਟ ਸਰ ਜੀ ਸਰਕ ਉਹਦੀ ਜਿਹੜੀ ਏਜੰਸੀ ਆਈਐਸਆਈ ਉਹ ਬਾਰ ਬਾਰ ਕੋਸ਼ਿਸ਼ ਕਰਦੀ ਹੈ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਗਤੀਵਿਧੀ ਕਰਕੇ ਕੋਈ ਸਾਡੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਨੂੰ ਖਰਾਬ ਕਰਨਾ ਆਣਿਓ ਡੀਜੀਪੀ ਸਾਹਿਬ ਦੀ ਰੈਨਵਾਈ ਹੇਟ ਸਾਡੀ ਜਿਹੜੀ ਅਮਰਖਰ ਤੇ ਹਾਦੀ ਦੀ ਪੁਲਿਸ ਹੈ ਤੇ ਕਿ ਕਿ ਦੋ ਵਿਅਕਤੀ ਮਹਿਕ ਤੇ ਆਦੀ ਇਹ ਦੋਵੇਂ ਇੱਥੇ अटारी ਲੱਗੇ ਇਹਨਾਂ ਕੋਲ ਇੱਕ ਬਹੁਤ ਹੀ ਸੰਘੀਨ ਕਿਸਮ ਦਾ ਜਿਹੜਾ ਵੈਪਨ ਹੈਗਾ ਵੈਪਨ ਹੈ ਉਹ ਇਹਨਾਂ ਕੋਲ ਸੀਗਾ ਉਹ ਪਰ ਪਹਿਲੇ ਨਾਲੇ ਮਾਨਯੋਗ ਪੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਜਿਹੜਾ ਸਾਡਾ ਗਵਾਂਢੀ ਮੁਲਕ ਹੈ ਉਦੀ ਜਿਹੜੀ ਏਜੰਸੀ ਆਈਐਸਆਈ ਉਹ ਬਾਰ-ਬਾਰ ਕੋਸ਼ਿਸ਼ ਕਰਦੀ ਹੈ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਗਤੀਵਿਧੀ ਕਰਕੇ ਕੋਈ ਸਾਡੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਉਹਨੂੰ ਖਰਾਬ ਕਰਨ ਵਾਸਤੇ ਜਾਂ ਜਿਹੜੇ ਇੱਥੇ ਲੋਕ ਭਾਈਚਾਰਕ ਮਾਹੌਲ ਹੈ ਇਹਨੂੰ ਵਿਗਾੜਨ ਦੀ ਬਹੁਤ ਜ਼ਿਆਦਾ ਸਾਜ਼ਿਸ਼ਾਂ ਜਿਹੜਾ ਗੁਆਂਢੀ ਦੇਸ਼ ਸਾਡਾ ਕਰਦਾ ਹੈ ਮਾਣਯੋਗ ਡੀਜੀਪੀ ਸਾਹਿਬ ਦੀ ਰੈਨੂਆਈ ਹੈ ਸਾਡੀ ਜਿਹੜੀ ਅੰਮ੍ਰਿਤਸਰ ਦੇ ਹੱਤੀ ਦੀ ਪੁਲਿਸ ਹੈ ਤੇ ਸਮੁੱਚੀ ਬਾਰਡਰ ਰੇਂਜ ਪੁਲਿਸ ਡਾਕਟਰ ਨਾਨਕ ਸਿੰਘ ਡੀਏਜੀ ਬਾਰਡਰ ਰੇਂਜ ਦੀ ਅਗਵਾਈ ਹੇਠ ਅਸੀਂ ਕੁਛ ਨਾ ਕੁਛ ਆਪਰੇਸ਼ਨਸ ਕਰਦੇ ਹੀ ਰਹਿੰਨੇ ਆ ਤਾਂ ਕਿ ਇਹਨਾਂ ਨੂੰ ਸੱਟ ਮਾਰੀਏ ਤੇ ਇਹਨਾਂ ਦੇ ਕੋਲ ਜਿਹੜੇ ਇਹਨਾਂ ਦੇ ਪਲਾਨ ਨੇ ਉਹਨਾਂ ਨੂੰ ਅਸੀਂ ਫੋਇਲ ਕਰੀਏ ਤੇ ਆਪਣੇ ਪੰਜਾਬ ਦੀ ਜਿਹੜੇ ਤੇ ਖਾਸ ਕਰਕੇ ਸਾਡੇ ਅੰਮ੍ਰਿਤਸਰ ਦੇ ਹੱਤੀ ਦੇ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਸੁਰੱਖਿਆ ਸੀ ਕਰਕੇ ਰੱਖੀਏ ਇਸੇ ਲੜੀ ਤਹਿਤ ਸਾਡੀ ਜਿਹੜੀ ਸਪੈਸ਼ਲ ਸੈਲ ਦੀ ਟੀਮ ਹੈ ਕੇਂਦਰੀ ਏਜੰਸੀਆਂ ਦੇ ਨਾਲ ਰਲ ਕੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਵਿਅਕਤੀ ਮਹਿਕ ਤੇ ਆਦੀ ਇਹ ਦੋਵੇਂ ਇੱਥੇ ਟਾਰੀ ਲਾਗੇ ਇਹਨਾਂ ਕੋਲ ਇੱਕ ਬਹੁਤ ਹੀ ਸੰਘੀਨ ਕਿਸਮ ਦਾ ਜਿਹੜਾ ਵੈਪਨ ਆਰਪੀਜੀ 22 ਐਂਟੀ ਟੈਂਕ ਮਿਸਾਈਲ ਐਂਟੀ ਟੈਂਕ ਜਿਹੜਾ ਹੈਗਾ ਵੈਪਨ ਹੈ ਉਹ ਇਹਨਾਂ ਕੋਲ ਸੀਗਾ ਉਹ ਪ੍ਰੋਪੈਲਰ ਨਾਲੇ ਐਂਟੀ ਟੈਂਕ ਵਾਸਤੇ ਜਨਰਲੀ ਯੂਜ਼ ਹੁੰਦਾ ਤੇ ਇਹਨਾਂ ਨੇ ਕੋਈ ਨਾ ਕੋਈ ਪੁੱਟੀ ਸਿੱਧੀ ਵਰਨਤ ਗਤੀਵਿਧੀ ਜਿਹੜੀ ਪੰਜਾਬ 'ਚ ਸਾਡਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਸੀਗੀ ਉਹ ਅਸੀਂ ਫੋਇਲ ਕੀਤੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਨਾਲ ਇੱਕ ਇਹਨਾਂ ਦਾ ਜਿਹੜਾ ਸਾਥੀ ਹੈ ਰਿਸ਼ਤੇਦਾਰ ਹੈ ਵਿਕਤੀ ਨਾ ਦਾ ਵਿਅਕਤੀ ਹੈ ਫਿਰੋਜ਼ਪੁਰ ਦੇ ਜਿਸ ਵੇਲੇ ਐਨਟੀਪੀਐਸ ਐਕਟ ਦਾ ਮਕਦਮਾ ਉਹਦੇ ਅਗੇਂਸਟ ਰਜਿਸਟਰਡ ਹੈ ਇਹ ਸਾਰੇ ਹੀ ਵਿਅਕਤੀ ਇੱਕ ਪਾਕਿਸਤਾਨ ਦੀ ਆਈਐਸਆਈ ਏਜੰਸੀ ਦੇ ਨਾਲ ਟੱਚ ਸੀਗੇ ਉਹ ਇਹਨਾਂ ਦੇ ਹੈਂਡਲ ਹੈਂਡਲਰ ਸੀਗੇ ਤੇ ਇਹਨਾਂ ਨੂੰ ਕੋਈ ਨਾ ਕੋਈ ਕੁੱਤੀ ਸਿੱਧੇ ਉਹਨਾਂ ਨੇ ਕੰਮ ਕਰਨ ਲਈ ਦੇਣੇ ਸੀਗੇ ਜਿਹਦੇ ਬਾਰੇ ਅਸੀਂ ਬਹੁਤ ਹੀ ਡੂੰਘਾਈ ਚ ਪੁੱਛਗਿੱਛ ਕਰਾਂਗੇ ਸਾਰੀਆਂ ਏਜੰਸੀਆਂ ਇਹਦੇ ਬਾਰੇ ਡਿਜ਼ਾਈਡ ਪੂਛੀਚ ਕਰਨਗੀਆਂ ਤੇ ਜਿਹੜੇ ਵੀ ਫਰਦਰ ਤੱਥ ਆਣਗੇ ਅਸੀਂ ਤੁਹਾਡੇ ਸਾਹਮਣੇ ਲੇਟਿਆਂ ਹੋ ਗਏ ਸਰ ਇਹਨਾਂ ਤੋਂ ਹੋਰ ਕੀ ਕੀ ਬਰਾਮਦ ਹੋਇਆ ਇਹਨਾਂ ਕੋਲ ਇੱਕ ਫੋਨ ਤੇ ਇੱਕ ਮੋਟਰਸਾਈਕਲ ਹੈ ਜੇ ਫਿਲਹਾਲ ਅਸੀਂ ਬਰਾਮਦ ਕੀਤਾ ਬਾਕੀ ਇਹਨਾਂ ਦੀ ਡਿਟੇਲ ਜੇ ਅਸੀਂ ਕੁਝ ਪੁੱਛ ਪிறਾਂਗੇ ਕਿ ਜੋ ਵੀ ਇਹਨਾਂ ਕੋਲ ਹੋਰ ਵੀ ਕੋਈ ਆਮ ਜਮਿਨਿਸ਼ਨ ਹੈਗਾ ਕੋਈ ਡਰੱਗਸ ਦਾ ਵੀ ਜੇ ਇਹਨਾਂ ਕੋਲ ਹੈਗਾ ਤਾਂ ਅਸੀਂ ਉਹ ਵੀ ਜ਼ਰੂਰ ਬਤਲ ਕਰਾਂਗੇ ਕਿ ਦਿੱਤਾ ਗਿਆ ਹੈ ਜਿਹੜਾ ਲੱਗਦਾ ਕਿਸ ਤਰੀਕੇ ਨਾਲ ਕੰਮ ਕਰਦੇ ਨੇ ਜੀ ਬਿਲਕੁਲ ਜੀ ਇਹਨਾਂ ਦੀ ਇਹ ਹੋਲੀ ਉਮਰ ਦੀ ਮੁੰਡੇ ਨੇ ਜੀ 18-19 ਸਾਲ ਦੀ ਇਹਨਾਂ ਦੀ ਉਮਰ ਹੈਗੀ ਹੈ ਇਨਾਂ ਨੂੰ ਲਾਲਚ ਸਿਰਫ ਐਸਿਆਂ ਦਾ ਦਿੱਤਾ ਗਿਆ ਸੀਗਾ ਤੇ ਇਹਨਾਂ ਨੂੰ ਕਿਹਾ ਗਿਆ ਸੀਗਾ ਕਿ ਤੁਹਾਨੂੰ ਅਸੀਂ ਪੈਸੇ ਦੇਵਾਂਗੇ ਤੁਹਾਡੇ ਪੈਸਿਆਂ ਦੇ ਬਦਲੇ ਇਹ ਦੇਸ਼ ਦਰੋਹੀ ਦੀਆਂ ਗਤਨੀਆਂ ਗੱਤਨੀਆਂ ਜਿਹੜੀਆਂ ਕਰ ਰਹੇ ਨੇ ਜਿਹੜੇ ਆਪਣੇ ਨੌਜਵਾਨ ਨੂੰ ਬਹੁਤ ਹੀ ਮੰਦ ਭੱਗਾਏ ਇਹਨਾਂ ਦੇ ਜਿਹੜੇ ਮਾਪਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਉਹਨਾਂ ਦੇ ਬੱਚੇ ਕਰ ਕੀ ਰਹੇ ਨੇ ਇਹ ਇਹ ਡਿਟੇਲ ਤੁਸੀਂ ਪੁੱਛਗੇ ਜੀ ਇਹਨਾਂ ਤੋਂ ਕਰਾਂਗੇ ਕਿ ਇਹਨਾਂ ਦੇ ਅਸਲ ਟਾਰਗੇਟ ਕੀ ਸੀਗੇ ਅਸੀਂ ਜਿਹੜਾ ਇਹਨਾਂ ਦਾ ਸਾਥੀ ਵੀ ਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਹਜੇ ਸਰੋਸਪੁਰ ਜ਼ਿਲ੍ਹੇ ਚ ਬੰਦਾ ਉਨੂੰ ਇਹ ਸਿਟੂ ਦਾ ਚੰਗ ਵਾਰੰਟੀ ਲੈ ਕੇ ਆਵਾਂਗੇ ਤੇ ਉਹ ਵੀ ਜਿਹੜੇ ਹੈਂਡਲਰਸ ਨਾਲ ਟੱਚ ਤੇ ਸੀਗਾ ਉਹ ਬਿਲਕੁਲ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਤੁਹਾਡੇ ਸਾਹਮਣੇ ਸਾਰੇ ਤੱਥ ਜਿਹੜੇ ਆ ਸਿਰਫ ਐਨਡੀਪੀਐਸ ਐਕਟ ਹੈ ਤੇ ਦੇਗੇਸਟ ਕੇਸ ਰਜਿਸਟਰਡ ਹੈ 500 ਗ੍ਰਾਮ ਹੈ ਇਨ ਦਾ ਜਿਹੜਾ ਹੈਗਾ ਉਹਦੇ ਤੋਂ ਕੰਮ ਜੀ ਹੋ ਜਿਹੜਾ 5 ਸਾਲ ਲੱਗਾ ਪਰ ਇੰਟਰਵਿਊ ਜੀ ਬਿਲਕੁਲ ਜੀ ਮੈਂ ਤੁਹਾਨੂੰ ਦੱਸਿਆ ਆਏ ਚਾਹੀਦੇ ਹੈਂਡਲਰ ਸੀਗੇ ਇਹਨਾਂ ਦੇ ਜਿਹੜੇ ਕੰਪਨ ਸੀਗੇ ਇਹ ਮੋਰੀ ਬਣੇ ਸੀਗੇ ਉਹਨਾਂ ਦੇ ਬਾਕੀ ਇਹਨਾਂ ਨੂੰ ਲਿਆ ਕੇ ਡਿਟੇਲ ਚ ਪੁੱਛ ਕੇ ਕਰਾਂਗੇ ਵਿਕੀ ਨੂੰ ਵੀ ਲੈ ਕੇ ਆਵਾਂਗੇ ਜਿਹੜੀ ਪ੍ਰੋਡਕਸ਼ਨ ਵਾਰੈਂਟ ਤੇ ਜਿਹੜਾ ਫਰੂਸਟ ਦੇ ਜਾਈਗਾ ਜੀ ਨਹੀਂ ਜੀ ਪਹਿਲਾਂ ਵੀ ਇਦਾਂ ਦੇ ਤੁਸੀਂ ਦੇਖਦੇ ਹੋਵੋਗੇ ਪੰਜਾਬ ਚ ਇਹਨਾਂ ਨੇ ਪਹਿਲਾਂ ਵੀ ਇੱਕ ਸਰਾਲੀ ਜਿਹੜਾ ਆਪਣਾ ਪਲੇਸਟੇਸ਼ਨ ਸੀਗਾ 2022 ਦੇ ਉੱਤੇ ਇਹਨਾਂ ਨੇ ਹਮਲਾ ਕੀਤਾ ਸੀ ਸਿਮਿਲਰ ਵੈਪਨ ਯੂਜ਼ ਕੀਤਾ ਸੀਗਾ ਉਹਦੇ ਇਲਾਵਾ ਵੀ ਇਹਨਾਂ ਨੇ ਕਾਫੀ ਕੋਸ਼ਿਸ਼ਾਂ ਕੀਤੀਆਂ ਨੇ ਤੇ ਪਹਿਲਾਂ ਵੀ ਰਿਕਵਰੀ ਇਦਾਂ ਦੇ ਵੈਪਨ ਦੀ ਹੋਈ ਹੈ ਬਟ ਅਸੀਂ ਇਹਨਾਂ ਨੂੰ ਪਹਿਲਾਂ ਹੀ ਇਹਨਾਂ ਦੇ ਅੰਜਾਮ ਤੋਂ ਪਹਿਲਾਂ ਹੀ ਕਾਇਲ ਕਰ ਦਿੱਤਾ ਸੀ ਸਰ ਕ੍ਰਿਮੀਨਲ ਰਿਪੋਰਟ ਇਸ ਇਹਨਾਂ ਦੋਨਾਂ ਪੁਛਿਆ ਨਾ ਇਹਨਾਂ ਦੋਵਾਂ ਦਾ ਨਹੀਂ ਹੈਗਾ ਜੀ ਇਹਨਾਂ ਦਾ ਜਿਹੜਾ ਰਿਸ਼ਤੇਦਾਰ ਹੈਗਾ ਵਿਕੀ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ 'ਚ ਬੰਦਾ ਉਹਦੇ ਅਗੇਂਸਟ ਐਡੀਪੀਐਸ ਐਕਟ ਦੇ ਕੇਸ ਰਜਿਸਟਰਡ ਆਰਡੀਐਕਸ ਦਾ ਜਿਹੜੇ ਹੈਂਡ ਹੈਂਡ ਅਸੀਂ ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਮੇਨ ਹੈਂਡਰ ਅਸੀਂ ਪਹਿਲਾਂ ਉਹਨੂੰ ਉੱਤੀ ਨੂੰ ਲੱਗੇ ਆਵਾਂਗੇ ਤੇ ਜਿਹੜਾ ਵੀ ਪੁਰਾਣਾ ਕਿਸੇ ਨਾਲ ਵੀ ਜਿਹੜੇ ਆਪਰੇਟਿਵਸ ਨੇ ਜਿਹੜੇ ਆਈਐਸਆਈ ਦੇ ਕਿਹੜੇ ਕਿਹੜੇ ਬੰਦੇ ਨਾਲ ਟੱਚ ਸੀਗੇ ਅਸੀਂ ਸਾਰੀ ਬਿਲਕੁਲ ਲੰਘਾਈ ਨਾ ਪੁੱਛੀ ਜੀ ਬੀਕੇਆਈ ਨਾਲ ਐਸੋਸੀਏਟਿਡ ਸੀਗੇ ਜੀ ਸਰ ਇੰਪੁਟ ਸੀ ਜੀ ਪਹਿਲਾਂ ਪੁਲਿਸ ਨੂੰ ਕਹਿਆ ਕਰ ਰਹੀ ਸੀ ਕਿ ਦਿਵਾਲੀ ਤੇ ਅਸੀਂ ਭਾਵੇਂ ਕਰ ਸਕਦੇ ਹਾਂ ਤਾਂ ਵੀ ਵੀਓਪੀ ਆਰਗੇਨਾਈਜ਼ੀਆਂ ਵਰਸਾਈਸ ਦੀ ਆ ਰਹੇ ਸੀਗੇ ਇੰਪੁਟ ਸੀ ਜੀ ਸਰ ਬਿਲਕੁਲ ਜੀ ਸਾਡੀ ਜਿਵੇਂ ਤੁਹਾਨੂੰ ਦੱਸਿਆ ਸਾਡੀ ਪੰਜਾਬ ਪੁਲਿਸ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਸਪੈਸ਼ਲਿਟੀ ਜੀ ਲਾਅ ਐਂਡ ਆਰਡਰ ਸਾਹਿਬ ਇਹਨਾਂ ਸਾਰਿਆਂ ਦੀਆਂ ਬਿਲਕੁਲ ਚੌਕਸ ਕਰਕੇ ਸਾਡੀਆਂ ਟੀਮਾਂ ਬਣਾਈਆਂ ਗਈਆਂ ਸੀ ਲਿਆ ਸਾਨੂੰ ਐਕਸਟਰਾ ਫੋਰਸ ਵੀ ਮਿਲੀ ਸੀਗੀ ਤੁਸੀਂ ਦੇਖਿਆ ਹੋਵੇਗਾ ਇਹ ਤਿਉਹਾਰਾਂ ਦੇ ਦਿਨਾਂ 'ਚ ਵੀ ਅਸੀਂ ਬਿਲਕੁਲ ਏਰੀਆ ਡੋਮਿਨੇਸ਼ਨ ਕੀਤੀ ਸੀ ਨਾਈਟ ਡੋਮਿਨੇਸ਼ਨ ਕੀਤੀ ਸੀ ਸਾਰੇ ਜਿਹੜੇ ਸਾਡੇ ਦੁਕਾਨਾਂ ਸੀਗੀਆਂ ਜਿਹੜੇ ਸਾਡੇ ਮੇਨ ਕਸਬੇ ਨੇ ਜਿਹੜੀਆਂ ਟਾਊਨਸ ਨੇ ਸਾਡੇ ਉੱਥੇ ਡੋਮਿਨੇਸ਼ਨ ਕਰ ਰਹੇ ਸੀਗੇ ਇਸੇ ਤਰ੍ਹਾਂ ਤਸੀਂ ਬਿਲਕੁਲ ਸਖ਼ਤਾਈ ਨਾਲ ਕੰਮ ਕਰਦੇ ਆ ਹੋਇਆ ਇਹ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਏ ਤੇ ਇਹਨਾਂ ਨੂੰ ਸੀ ਕਰ ਦਗਾ ਲਗਾਤਾਰ ਇਹ ਝੇੜ ਰਹੇ ਨੇ ਨੇੜੇ ਦੇ ਨਾਲ ਦੋ ਆਏ ਨੇ ਨੇੜੇ ਦੇ ਨਾਲ ਨੇੜੇ ਆਰਡੀਐਕ ਟੈਕਨਿਕਲ ਅੜਿੱਕਿਆ ਸੀਗੇ ਤੇ ਉਹ ਜਿਵੇਂ ਜਿਵੇਂ ਕੋਸ਼ਿਸ਼ ਕਰ ਰਹੇ ਨੇ ਤੁਸੀਂ ਦੋ ਤੌਰ 'ਤੇ ਤੋ ਦੋ ਕਿ ਉਹ ਵੈਲ ਪਲੈਨਿੰਗ ਲੱਗੇ ਹੋਏ ਨੇ ਇਹਨਾਂ ਨੂੰ ਪੁੱਛ ਕੇ ਕੀ ਦੱਸਿਆ ਕਿ ਕੀ ਅਕਸਰ ਮਦਦ ਕੀ ਇਹ ਕੋਈ ਕੁਝ ਜਿਹਾ ਹੈ ਟਾਰਗੇਟ ਨੀਡ ਵੀ ਕੌਣ ਲਿਆ ਅੱਜ ਤੋਂ ਬੰਦ ਲਿਆ ਅਕਸਰ ਵੀ ਕਾਨੂੰਨੀ ਤੇ ਕਾਰਨ ਜਿਵੇਂ ਮੈਂ ਤੁਹਾਨੂੰ ਦੱਸਿਆ ਜੇ ਪੰਜਾਬ ਪੁਲਿਸ ਇੱਡੀ ਬਹਾਦਰ ਫੋਰਸ ਹੈ ਅਸੀਂ ਇੱਕ ਦੇਸ਼ ਦੇ ਖਿਲਾਫ ਜੰਗ ਲੜ ਰਹੇ ਹਾਂ ਜਿਹੜੀ ਪੂਰੀ ਏਜੰਸੀ ਲੱਗੀ ਹੋਈ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਪਰ ਪੰਜਾਬ ਪੁਲਿਸ ਇੰਨੀ ਬਹਾਦਰ ਇੰਨੀ ਜਿਹੜੀ ਕਾਮਯਾਬ ਫੋਰਸ ਹੈ ਜਿਹੜੀ ਇੱਕ ਪੂਰੇ ਗਵਾਂਧੀ ਦੇਸ਼ ਦੇ ਜਿਹੜੇ ਮਾੜੇ ਮਨਸੂਬੇ ਨੇ ਉਹਨਾਂ ਚ ਉਹਨਾਂ ਨੂੰ ਅਸਫਲ ਕਰਦੇ ਜਾ ਰਹੇ ਹਾਂ ਅਸੀਂ بار بار ਤੇ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹੂਗੀ ਕਿ ਸਾਡਾ ਜਿਹੜਾ ਪੰਜਾਬ ਦੇ ਲੋਕ ਨੇ ਇੱਥੇ ਦਾ ਮਾਹੌਲ ਹੈ ਉਹ ਬਿਲਕੁਲ ਸਖਾਵਾਂ ਬਿਲਕੁਲ ਵਧੀਆ ਰਿਕੇ ਜੀ ਫਿਲਹਾਲ ਸਾਡੇ ਕੋਲ ਇਹ ਸਾਹਮਣੇ ਆ ਰਿਹਾ ਕਿ ਇਹਨਾਂ ਨੇ ਡਰੋਨ ਰਾਹੀਂ ਮੰਗਾਇਆ ਸੀਗਾ ਤੇ ਜਿਵੇਂ ਇਹ ਆਪਣੇ ਦੋਵੇਂ ਵਿਅਕਤੀ ਸੀਗੇ ਇਹਨਾਂ ਨੇ ਕਿਤੇ ਇਹ ਨਾ ਕਿਤੇ ਯੂਜ਼ ਕਰਨਾ ਸੀਗਾ ਤੇ ਸਾਡੇ ਕੋਲ ਜਿਹੜੀਆਂ ਸਿਨਰੀ ਏਜੰਸੀਆਂ ਦੇ ਨਾਲ ਰਾਹੀਂ ਅਸੀਂ ਇਹ ਸਾਂਝਾ ਆਪਰੇਸ਼ਨ ਕੀਤਾ ਹੈ ਇਹ ਹੈਗਾ ਜੀ ਮੈਕ ਜਿਹੜਾ ਹੈਗਾ ਇਹ ਬਡਾਲੀ ਦਾ ਹੈ ਛਾਟੇ ਦਾ ਤੇ ਆਦੀ ਹੈਗਾ ਇਹ ਡਿਟੋਲ ਪਿੰਡ ਦਾ ਹੈ ਜੀ 1 ਘੰਟੇ ਦਾ ਨਹੀਂ ਸਨ ਪਰ ਸਮਝ ਨਹੀਂ ਆ ਇਹਨਾਂ ਬਾਹੂ ਕੱਢਦਾ ਗਿਆ ਜੇ ਕਰਦੇ ਰਹੇ ਕੱਲ ਜਾਂਦੇ ਜਿੰਨਾ ਬਾਹੂ ਸਕਦਾ ਬੀਗ ਪੂਜੀ ਇਹ ਐਂਟੀ ਟੈਂਕ ਜਿਹੜੇ ਹੈਗੇ ਨੇ ਪ੍ਰੋਪਰ ਹੈਗਾ ਵੀ ਟੈਂਕ ਨੂੰ ਵੀ ਉਡਾ ਸਕਦਾ ਹੈ ਉਹਦੇ ਤੈਰੀ ਯੂਜ਼ ਹੁੰਦੇ ਤਾਂ ਤੁਸੀਂ ਦੇਖ ਸਕਦੇ ਕਿੰਨਾ ਜ਼ਿਆਦਾ ਧਮਾਕਾ ਹੋਏਗਾ ਟੈਂਕ ਸਰ ਬੈਟਲ ਦੇ ਕਿੰਨੇ ਜਿਆਦਾ ਆਪਣੇ ਕਾਮਯਾਬ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਜਿਹੜਾ ਸਾੜ ਸਕਦੇ ਤਾਂ ਬਹੁਤ ਜਿਆਦਾ ਨੁਕਸਾਨ ਕਰਤਾ ਸਰ ਇਹ ਬੇਸਿਕਲੀ ਅਸੀਂ ਬੜਾ ਜੰਗਾਈ ਨਾਲ ਦੇਖੀਏ ਹੁੰਦਾ ਸੀ ਕਿ ਦੇਖੀਏ ਕਿ ਸਭ ਨੂੰ ਲੱਗਤੀ ਪਾਸਪਾਸ ਜਿਹੜੇ ਨੌਜਵਾਨਾਂ ਨੂੰ ਕੀ ਕਰ ਰਹੇ ਨੇ ਕਿ 10 20 ਹਜ਼ਾਰ ਦਾ ਲਾਲਚ ਕਰਦੇ ਇਹਨਾਂ ਦੇ ਕਿੰਨਾ ਨਾਲਜ ਦਿੱਤਾ ਗਿਆ ਤੇ ਨੌਜਵਾਨ ਜਿਹੜੇ ਆਪਣਾ ਕਰੀਰੀ ਹੈ ਕਿ ਉਹਨਾਂ ਨੂੰ ਕੀ ਕਿਹੜਾ ਗਿਆਨ ਚਾਹੀਦਾ ਹੈ ਨਾਲਜ ਤੇ ਦੇਖ ਕੇ ਪੈਸੇ ਜਿਹੜੇ ਹੈਗੇ ਬਲਗਸ ਜਿਹੜੇ ਹੈਗੇ ਨੇ ਉਨਾਂ ਨੂੰ ਉਹ ਲਾਲਚ ਦੇਗੇ ਅੰਪਾਇਰ ਬਿਲਕੁਲ ਜੀ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਇਹ ਬਾਹਰ ਬੈਠ ਕੇ ਜਿਹੜੇ ਹੈਂਡਲਰ ਬਣ ਜਾਂਦੇ ਨੇ ਇਹ ਤੁਹਾਨੂੰ ਬੜੇ-ਬੜੇ ਖਾਬ ਸਜਾ ਕੇ ਦੱਸਣਗੇ ਕਿ ਤੁਹਾਨੂੰ ਅਸੀਂ 1 ਲੱਖ ਰੁਪਇਆ ਦੇ ਦਾਂਗੇ 2 ਲੱਖ ਦੇ ਦਾਂਗੇ ਜੇ ਹੋਰ ਨਹੀਂ ਤਾਂ ਤੁਹਾਡੇ ਤੋਂ ਦਿਨਾਂ ਮਾੜਾ ਕੰਮ ਕਰਾਉਣਾ ਉਹਨਾਂ ਵੱਡਾ ਲਾਲਚ ਦੇਣਗੇ ਜੇ ਤੁਸੀਂ ਕਹਿ ਦੇਣਗੇ ਤੁਹਾਨੂੰ ਕਿ ਤੁਸੀਂ ਇੱਥੇ ਫਲਾਣੀ ਜਗ੍ਹਾ ਬੰਬ ਲਾ ਕੇ ਉਡਾ ਦਿਓ ਤੇ ਤੁਹਾਨੂੰ ਅਸੀਂ ਬਾਹਰ ਬੁਲਾ ਲਾਂਗੇ ਦੀ ਤੁਹਾਨੂੰ ਇਸ ਦੇਸ਼ ਛੁੱਕ ਲਾਂਗੇ ਤੇ ਹੁੰਦਾ ਇਹਦੇ ਚ ਕੱਖ ਨਹੀਂ ਡੇਡੇ ਵੀ ਤੁਸੀਂ ਵਿਅਕਤੀ ਫੜੇ ਗਏ ਨੇ ਜਿਹੜੇ ਬੱਚੇ ਫੜੇ ਗਏ ਨੇ ਗੁੰਮਰਾਹ ਕਰਕੇ ਕਿਸੇ ਨੂੰ 5000 ਕਿਸੇ ਨੂੰ 10000 ਇਸ ਤੋਂ ਵੱਧ ਕਿਸੇ ਨੂੰ ਰਕਮ ਨਹੀਂ ਦਿੱਤੀ ਜਾਂਦੀ ਨਾ ਤੁਹਾਡੀ ਪੈਰਵਾਹੀ ਕੀਤੀ ਜਾਂਦੀ ਕੁਝ ਨਹੀਂ ਕੀਤਾ ਜਾਂਦਾ ਮੈਂ ਸਿਰਫ ਇਹ ਅਪੀਲ ਕਰਨਾ ਚਾਹੁੰਦਾ ਆਪਣੇ ਨੌਜਵਾਨ ਪੀੜ੍ਹੀ ਨੂੰ ਕਿ ਤੁਸੀਂ ਚੰਗੇ ਪੜ੍ਹ ਲਿਖ ਕੇ ਕੋਈ ਵਧੀਆ ਕੰਮ ਕਰੋ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਈਏ ਇਹ ਜਿਹੜੇ ਚੱਕਰਾਂ ਚ ਜਿਹੜੇ ਗੈਂਗਸਟਰਵਾਦ ਜਿਹੜੇ ਆਪ ਬਾਹਰ ਬੈਠੇ ਨੇ ਤੇ ਲੋਕਾਂ ਨੂੰ ਤੰਗ ਕਰ ਪਰੇਸ਼ਾਨ ਕਰ ਰਹੇ ਨੇ ਫਿਰੋਤੀਆਂ ਮੰਗਣ ਦੀ ਕੋਸ਼ਿਸ਼ ਕਰਦੇ ਨੇ ਇਹ ਚੀਜ਼ਾਂ ਤੋਂ ਆਪਾਂ ਬਾਹਰ ਆਈਏ ਨਾੜੀ ਨਾਮ ਦੇ ਮਾਪਿਆਂ ਨੂੰ ਵੀ ਅਪੀਲ ਕਰਨਾ ਚਾਹੁੰਗਾ ਇਹਨਾਂ ਦੇ ਕਿ ਆਪਣੇ ਬੱਚਿਆਂ ਦੀ ਨਿਗਰਾਨੀ ਰੱਖੋ ਕਿਹੜੀਆਂ-ਕਿਹੜੀਆਂ ਗਤੀਵਿਧੀਆਂ 'ਚ ਇਨਵੋਲਡ ਨੇ ਕਿਹੜੀ ਉਹਨਾਂ ਦੀ ਸੰਗਤ ਹੈ ਤਾਂ ਕਿ ਆਪਾਂ ਨੂੰ ਪਹਿਲਾਂ ਤੋਂ ਹੀ ਇਸ਼ਾਰਾ ਹੋ ਸਕੇ ਕਿ ਆਪਾਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਦੇ ਤਰੀਕੇ ਦਾ ਪੋਲਿੱਟ ਦੇਣਾ ਚਾਹੁੰਦੇ ਹਾਂ ਉਹ ਇੱਕੋ ਪਿੰਡ ਦੇ ਸਾਹਮਣੇ ਠੀਕ ਲੱਗ ਜੇ ਮੈਂ ਤੁਹਾਨੂੰ ਦੱਸੇ ਇੱਕ ਵਡਾਲੇ ਦਾ ਹੈ ਜੀ ਛਾਟੇ ਦਾ ਇੱਕ ਡਿਟਹੋਲ ਦਾ ਹੈ ਜੀ ਠੀਕ ਹੈ Viquella <laughs> web.